ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ CIA staff ਦੇ ਮੁਲਾਜ਼ਮ ਦੀ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਤਾਂ ਵੱਡੀ ਖਬਰ ਹੈ, ਫਾਜ਼ਿਲਕਾ 'ਚ CIA staff ਮੁਲਾਜ਼ਮ ਦੀ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਜਿਸ ਤੋਂ ਬਾਅਦ ਹੁਣ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਗੋਲੀ ਲੱਗੀ ਸੀਗੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਫਾਜ਼ਿਲਕਾ 'ਚ CIA staff ਮੁਲਾਜ਼ਮ ਸਰਵਪ੍ਰੀਤ ਕੰਬੋਜ ਦੀ ਗੋਲੀ ਲੱਗਣ ਕਾਰਨ ਮੌਤ ਹੋਈ ਹੈ। 25 ਸਾਲ ਦਾ ਇਹ ਮੁਲਾਜ਼ਮ ਹੈ ਜਿਸ ਦੀ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਫੋਨ ਲਾਈਨ ਤੇ ਸਾਡੇ ਸਹਿਯੋਗੀ ਫਾਜ਼ਿਲਕਾ ਤੋਂ ਤਜਿੰਦਰ ਸਾਡੇ ਨਾਲ ਜੁੜੇ ਹੋਏ ਨੇ। ਤਜਿੰਦਰ, ਵੱਡੀ ਖਬਰ ਹੈ, CIA staff ਮੁਲਾਜ਼ਮ ਦੀ ਗੋਲੀ ਲੱਗਣ ਕਾਰਨ ਮੌਤ ਹੋਈ ਹੈ, ਕੀ ਕੁਝ ਜਾਣਕਾਰੀ?
ਹਾਂਜੀ, ਇਹ ਸਰਬਪ੍ਰੀਤ ਸਿੰਘ ਪੰਜਾਬ ਪੁਲਿਸ ਦਾ CIA part ਦਾ ਮੁਲਾਜ਼ਮ ਸੀ ਜੀ।
ਜੀ।
ਤੇ ਇਹਦੇ ਸਿਰ ਦੇ ਵਿੱਚ ਗੋਲੀ ਲੱਗਣ ਕਰਕੇ ਇਸ ਦੀ ਮੌਤ ਹੋ ਗਈ ਹੈ।
ਜੀ।
ਪੁਲਿਸ ਵੱਲੋਂ ਕਦੇ ਕੋਈ ਵੀ ਹਜੇ ਤੱਕ ਅਧਿਕਾਰਤ ਬਿਆਨ ਨਹੀਂ ਜਾਰੀ ਕੀਤਾ ਗਿਆ ਕਿ ਗੋਲੀ ਚੱਲਣ ਦਾ ਕੀ ਕਾਰਨ ਸੀ ਇਹ ਕਿਹਦੇ ਵੱਲੋਂ ਚਲਾਈ ਗਈ।
ਜੀ। ਜੀ।
ਡੀਐਸਪੀ ਫਾਜ਼ਿਲਕਾ ਕੋਲੋਂ ਪੁੱਛਿਆ ਗਿਆ ਵੀ ਇਹਦਾ ਕਾਰਨ ਕੀ ਸੀ ਤੇ ਕਿਸ ਵੱਲੋਂ ਚਲਾਈ ਗਈ, ਤੇ ਕਹਿੰਦੇ ਹਜੇ ਜਾਂਚ ਦਾ ਵਿਸ਼ਾ ਹੈ, ਜਿਵੇਂ ਹੀ ਇਹ ਜਾਂਚ ਪੂਰੀ ਹੋਏਗੀ ਤੁਹਾਨੂੰ ਦੱਸ ਦਿੱਤਾ ਜਾਏਗਾ।
ਜੀ।